ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਤੇ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਲਵਿੰਦਰ ਕੌਰ ਦਾ ਪੁੱਤਰ ਰਾਜਦੀਪ ਛੇ ਸਾਲ ਦਾ ਸੀ ਜਦੋਂ ਉਸ ਦੇ ਘਰ ਵਾਲੇ ਦੀ ਮੌਤ ਹੋ ਗਈ। ਰਾਜਦੀਪ ਦੇ ਪਾਪਾ ਹੋਰੀ ਦੋ ਭਰਾ ਸੀ, ਦੋਨਾਂ ਕੋਲ ਚਾਰ ਕਿੱਲੇ ਜ਼ਮੀਨ ਦੇ ਸੀ। ਰਾਜਦੀਪ ਦੇ ਪਾਪਾ ਦੀ ਮੌਤ ਤੋਂ ਬਾਅਦ ਰਾਜਦੀਪ ਦੇ ਤਾਏ ਨੇ ਰਾਜਦੀਪ ਦੀ ਮਾਂ ਨੂੰ ਇੱਕ ਕਿੱਲਾ ਜ਼ਮੀਨ ਦਾ ਦਿੱਤਾ, ਤਿੰਨ ਕਿੱਲੇ ਆਪ ਰੱਖ ਲਏ। ਰਾਜਦੀਪ ਦੀ ਮਾਂ ਇੱਕ ਕਿੱਲੇ 'ਤੇ ਆਪਣਾ ਗੁਜ਼ਾਰਾ ਕਰਨ ਲੱਗੀ। ਉਸ ਨੇ ਦੋ ਤਿੰਨ ਮੱਝਾਂ ਰੱਖ ਲਈਆਂ ਤੇ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਕਰਨ ਲੱਗੀ। ਰਾਜਦੀਪ ਆਪਣੀ ਮਾਂ ਦਾ ਬਹੁਤ ਮੋਹ ਕਰਦਾ ਸੀ। ਰਾਜਦੀਪ ਨੂੰ ਵੱਡਿਆਂ ਹੁੰਦਿਆਂ ਦੇਖ ਬਲਵਿੰਦਰ ਕੌਰ ਨੂੰ ਹੌਸਲਾ ਹੁੰਦਾ। ਰਾਜਦੀਪ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਸਨੇ ਪੜ੍ਹਾਈ ਕੀਤੀ ਤੇ ਫਿਰ ਕੋਰਸ ਕਰਨ ਲੱਗ ਪਿਆ ਤੇ ਹੁਣ ਬਲਵਿੰਦਰ ਕੌਰ ਦੀ ਜ਼ਿੰਦਗੀ ਵਿੱਚ ਇਹ ਦਿਨ ਸਭ ਤੋਂ ਵੱਧ ਖੁਸ਼ੀ ਵਾਲਾ ਦਿਨ ਸੀ, ਜਿਸ ਦਿਨ ਰਾਜਦੀਪ ਨੇ ਆਪਣੀ ਮਾਂ ਨੂੰ ਆ ਕੇ ਖੁਸ਼ਖਬਰੀ ਸੁਣਾਈ ਕਿ ਮਾਂ, ਮੈਨੂੰ ਬੈਂਕ ਵਿੱਚ ਮੈਨੇਜਰ ਦੀ ਨੌਕਰੀ ਮਿਲ ਗਈ ਹੈ। ਰਾਜਦੀਪ ਨੂੰ ਹੁਣ ਕਾਫੀ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਬਲਵਿੰਦਰ ਕੌਰ ਨੇ ਰਾਜਦੀਪ ਨੂੰ ਵਿਆਹ ਕਰਵਾਉਣ ਲਈ ਕਾਫੀ ਜ਼ੋਰ ਪਾਇਆ। ਰਾਜਦੀਪ ਮੰਨ ਗਿਆ ਅਤੇ ਰਾਜਦੀਪ ਦਾ ਵਿਆਹ ਮਨਦੀਪ ਕੌਰ ਨਾਲ ਹੋ ਗਿਆ। ਮਨਦੀਪ ਤੇ ਰਾਜਦੀਪ ਜਿੰਨੀ ਸੋਹਣੀ ਸੁਨੱਖੀ ਨਹੀਂ ਸੀ। ਜਦੋਂ ਰਾਜਦੀਪ ਆਪਣੀ ਮਾਂ ਬਲਵਿੰਦਰ ਕੌਰ ਦੇ ਨਾਲ ਕੁੜੀ ਨੂੰ ਦੇਖਣ ਜਾ ਰਿਹਾ ਸੀ ਤਾਂ ਉਸ ਨੇ ਆਪਣੀ ਮਾਂ ਨੂੰ ਇਹ ਗੱਲ ਕਹਿ ਦਿੱਤੀ ਸੀ, ਮਾਂ, ਕਿਸੇ ਦੀ ਧੀ ਵੇਖ ਕੇ ਨਹੀਂ ਛੱਡਣੀ, ਜਿਹੋ ਜਿਹੀ ਵੀ ਹੋਵੇਗੀ ਵਾਪਸ ਸ਼ਗਨ ਪਾ ਦੇਣਾ। ਬਲਵਿੰਦਰ ਕੌਰ ਨੂੰ ਕੁੜੀ ਪਸੰਦ ਨਹੀਂ ਸੀ, ਪਰ ਫਿਰ ਵੀ ਉਸਨੇ ਆਪਣੇ ਪੁੱਤਰ ਦੇ ਕਹਿਣ 'ਤੇ ਸ਼ਗਨ ਪਾ ਦਿੱਤਾ। ਬਲਵਿੰਦਰ ਕੌਰ ਆਪਣੇ ਪੁੱਤਰ ਦੇ ਵਿਆਹ 'ਤੇ ਜ਼ਿਆਦਾ ਖਰਚਾ ਨਹੀਂ ਕਰਨਾ ਚਾਹੁੰਦੀ ਸੀ, ਪਰ ਕੁੜੀ ਵਾਲਿਆਂ ਦੀ ਡਿਮਾਂਡ ਸੀ, ਵਧੀਆ ਪੈਲਸ ਵਿੱਚ ਵਿਆਹ ਕਰਾਂਗੇ, ਅੱਧਾ ਖਰਚ ਮੁੰਡੇ ਵਾਲੇ ਦਾ ਹੋਵੇਗਾ, ਅੱਧਾ ਖਰਚ ਕੁੜੀ ਵਾਲਿਆਂ ਦਾ। ਤਾਂ ਮਜਬੂਰਨ ਬਲਵਿੰਦਰ ਕੌਰ ਨੂੰ ਵਿਆਹ 'ਤੇ ਖਰਚਾ ਕਰਨਾ ਪਿਆ। ਰਾਜਦੀਪ ਅਤੇ ਮਨਦੀਪ ਦੋਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਚਾਰ ਕੁ ਦਿਨ ਬਾਅਦ ਜਦੋਂ ਬਲਵਿੰਦਰ ਕੌਰ ਨੇ ਆਪਣਾ ਸਾਰਾ ਸ਼ਰੀਕਾ ਕਬੀਲਾ ਬੁਲਾ ਲਿਆ, ਕਹਿਣ ਲੱਗੀ, ਅੱਜ ਆਪਣੀ ਨੂੰਹ ਨੂੰ ਚੌਂਕੇ ਚੜ੍ਹਾਉਣ ਦੀ ਰਸਮ ਕਰਨੀ ਹੈ। ਮਨਦੀਪ ਨੂੰ ਕਹਿਣ ਲੱਗੀ, ਮਨਦੀਪ ਪੁੱਤ, ਅੱਜ ਤੂੰ ਸਾਰਿਆਂ ਲਈ ਪ੍ਰਸ਼ਾਦ ਬਣਾ ਦੇ। ਮਨਦੀਪ ਨੇ ਸ਼ਰੀਕੇ ਕਬੀਲੇ ਦੀ ਸ਼ਰਮ ਨਹੀਂ ਮੰਨੀ, ਸਿੱਧਾ ਜਵਾਬ ਦਿੱਤਾ, ਮੰਮੀ, ਮੇਰੇ ਤੋਂ ਨਹੀਂ ਬਣਦਾ ਪ੍ਰਸ਼ਾਦ, ਮੈਂ ਇੱਥੇ ਕੰਮ ਕਰਨ ਲਈ ਥੋੜ੍ਹੀ ਆਈ ਹਾਂ। ਮੈਂ ਆਪਣੇ ਪੇਕੇ ਕਦੇ ਕੋਈ ਕੰਮ ਨਹੀਂ ਕੀਤਾ ਸੀ, ਨਾ ਹੀ ਮੈਂ ਇਸ ਘਰ ਵਿੱਚ ਕੋਈ ਕੰਮ ਕਰਾਂਗੀ। ਬਲਵਿੰਦਰ ਕੌਰ ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਗਈ, ਕਿਉਂਕਿ ਉਹ ਘਰ ਵਿੱਚ ਕਲੇਸ਼ ਨਹੀਂ ਵਧਾਉਣਾ ਚਾਹੁੰਦੀ ਸੀ। ਉਸ ਨੇ ਪਿਆਰ ਨਾਲ ਇੱਕ ਦੋ ਵਾਰ ਮਨਦੀਪ ਨੂੰ ਕਿਹਾ ਕਿ ਤੂੰ ਕੜਛੀ ਨੂੰ ਹੱਥ ਲਾ ਦੇ, ਮੈਂ ਆਪੇ ਬਣਾ ਲਵਾਂਗੀ।
ਪਰ ਬਲਵਿੰਦਰ ਕੌਰ ਮਨਦੀਪ ਦੇ ਇਸ ਵਿਹਾਰ ਤੋਂ ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ। ਉਸ ਦਿਨ ਤੋਂ ਬਾਅਦ ਉਸ ਨੇ ਕਦੀ ਵੀ ਮਨਦੀਪ ਨੂੰ ਕੰਮ ਕਰਨ ਲਈ ਨਹੀਂ ਕਿਹਾ ਸੀ। ਜਿੰਨਾ ਹੁੰਦਾ ਸੀ ਖੁਦ ਕਰ ਲੈਂਦੀ ਸੀ। ਕਹਿ ਦਿੰਦੀ ਸੀ, ਆਪੇ ਹੌਲੀ-ਹੌਲੀ ਕਰਨ ਲੱਗ ਜਾਵੇਗੀ। ਬਲਵਿੰਦਰ ਕੌਰ ਰੋਟੀ ਪਾਣੀ ਤਾਂ ਬਣਾ ਦਿੰਦੀ ਸੀ, ਪਰ ਉਸ ਕੋਲੋਂ ਸਾਫ਼ ਸਫਾਈ ਨਹੀਂ ਹੁੰਦੀ ਸੀ, ਕਿਉਂਕਿ ਬਲਵਿੰਦਰ ਕੌਰ ਹਾਰਟ ਦੀ ਮਰੀਜ਼ ਸੀ। ਉਸ ਦੀ ਦਵਾਈ ਚੱਲਦੀ ਸੀ। ਉਹ ਹਰ ਮਹੀਨੇ ਤਿੰਨ ਚਾਰ ਹਜ਼ਾਰ ਦੀ ਦਵਾਈ ਲੈ ਕੇ ਆਉਂਦੀ ਤੇ ਫਿਰ ਉਸ ਦਾ ਇੱਕ ਮਹੀਨਾ ਨਿਕਲਦਾ ਸੀ। ਜਦੋਂ ਮਨਦੀਪ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਰਾਜਦੀਪ ਨੂੰ ਪੈਸੇ ਦੇਣ ਤੋਂ ਰੋਜ਼ ਰੋਕ ਦਿੱਤਾ। ਰਾਜਦੀਪ ਨੇ ਆਪਣੀ ਮਾਂ ਨੂੰ ਸਿੱਧਾ ਕਹਿ ਦਿੱਤਾ, ਮਾਂ, ਬਹੁਤੀ ਦਵਾਈ ਨਾ ਖਾਇਆ ਕਰ, ਪਿੰਡ ਵਾਲੇ ਡਾਕਟਰ ਤੋਂ ਥੋੜ੍ਹੀ ਬਹੁਤੀ ਦਵਾਈ ਲੈ ਲਿਆ ਕਰ, ਕਿਉਂਕਿ ਅਸੀਂ ਹਨੀਮੂਨ 'ਤੇ ਜਾਣਾ, ਉੱਥੇ ਵੀ ਬਹੁਤ ਖਰਚਾ ਹੋ ਜਾਵੇਗਾ। ਤੇਰੀ ਦਵਾਈ ਹਰ ਮਹੀਨੇ ਬੜੀ ਮਹਿੰਗੀ ਆਉਂਦੀ ਹੈ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਬਲਵਿੰਦਰ ਕੌਰ ਦਾ ਦਿਲ ਬਿਲਕੁਲ ਟੁੱਟ ਗਿਆ। ਉਸ ਪੁੱਤਰ ਦੀ ਖਾਤਰ ਉਸਨੇ ਆਪਣੀ ਸਾਰੀ ਜਵਾਨੀ ਰੋਲ ਦਿੱਤੀ ਤੇ ਉਹੀ ਪੁੱਤਰ ਉਸਨੂੰ ਅੱਜ ਸਮਝਾ ਰਿਹਾ। ਹੌਲੀ-ਹੌਲੀ ਰਾਜਦੀਪ ਨੇ ਘਰ ਵਿੱਚ ਰਾਸ਼ਨ ਲਿਆਉਣਾ ਵੀ ਘੱਟ ਕਰ ਦਿੱਤਾ। ਉਹ ਜਦੋਂ ਸ਼ਾਮ ਨੂੰ ਆਪਣੀ ਡਿਊਟੀ ਤੋਂ ਵਾਪਸ ਆਉਂਦਾ ਤਾਂ ਆਪਣੀ ਘਰਵਾਲੀ ਲਈ ਅਤੇ ਆਪਣੇ ਲਈ ਸ਼ਾਮ ਦਾ ਖਾਣਾ ਪੈਕ ਕਰਵਾ ਕੇ ਲੈ ਆਉਂਦਾ ਸੀ। ਬਲਵਿੰਦਰ ਕੌਰ ਵਿਚਾਰੀ ਦੋ ਰੋਟੀਆਂ ਅਚਾਰ ਨਾਲ ਖਾ ਲੈਂਦੀ ਜਾਂ ਫਿਰ ਥੋੜ੍ਹੀ ਜਿਹੀ ਚਾਹ ਬਣਾ ਕੇ ਉਸ ਨਾਲ ਖਾ ਲੈਂਦੀ ਸੀ। ਨੂੰਹ ਦੇ ਘਰ ਆਉਣ ਨਾਲ ਉਸ ਦਾ ਨੱਕ ਵਿੱਚ ਦਮ ਆ ਗਿਆ ਸੀ। ਉਸ ਦੀ ਨੂੰਹ ਸਾਰਾ ਦਿਨ ਉਸ ਦੇ ਖਰਚੇ 'ਤੇ ਪਾਬੰਦੀਆਂ ਲਾਉਂਦੀ ਰਹਿੰਦੀ ਸੀ। ਉਸ ਨੂੰ ਖਰਚਣ ਲਈ ਕਿਤੇ ਇੱਕ ਰੁਪਈਆ ਨਾ ਦਿੰਦੀ, ਆਪ ਸਾਰਾ ਦਿਨ ਦਿਲ ਖੋਲ੍ਹ ਕੇ ਖਰਚਾ ਕਰਦੀ। ਸਵੇਰ ਦਾ ਖਾਣਾ ਵੀ ਉਹ ਬਾਹਰ ਹੋਟਲ 'ਤੇ ਖਾ ਕੇ ਆਉਂਦੀ ਸੀ, ਰਾਤ ਦਾ ਖਾਣਾ ਮੰਗਵਾ ਲੈਂਦੀ ਸੀ। ਇੱਕ ਵਾਰ ਬਲਵਿੰਦਰ ਕੌਰ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ। ਉਹ ਬੁਖਾਰ ਨਾਲ ਤੜਫ ਰਹੀ ਸੀ। ਉਸ ਨੇ ਆਪਣੇ ਪੁੱਤਰ ਨੂੰ ਦਵਾਈ ਲਿਆ ਕੇ ਦੇਣ ਲਈ ਕਿਹਾ। ਮਨਦੀਪ ਕਹਿਣ ਲੱਗੀ, ਮੰਮੀ, ਤੁਸੀਂ ਆਪਣੇ ਭਰਾ ਨੂੰ ਫੋਨ ਕਰ ਦਿਓ, ਉਹ ਆ ਕੇ ਤੁਹਾਨੂੰ ਦਵਾਈ ਦਵਾ ਜਾਣਗੇ, ਕਿਉਂਕਿ ਅਜੇ ਰਾਜਦੀਪ ਨੂੰ ਤਨਖਾਹ ਨਹੀਂ ਮਿਲੀ। ਆਪਣੀ ਨੂੰਹ ਦੀਆਂ ਇੰਨੀਆਂ ਰੁੱਖੀਆਂ ਗੱਲਾਂ ਸੁਣ ਕੇ ਬਲਵਿੰਦਰ ਕੌਰ ਰੋਣ ਲੱਗ ਪਈ। ਬਲਵਿੰਦਰ ਕੌਰ ਦੀ ਦਵਾਈ ਲਈ ਉਹਨਾਂ ਕੋਲ ਪੈਸੇ ਨਹੀਂ ਸੀ ਤੇ ਆਪ ਹਰ ਰੋਜ਼ ਨਿੱਤ ਨਵੀਆਂ ਥਾਵਾਂ 'ਤੇ ਘੁੰਮਣ ਜਾਂਦੇ, ਸ਼ਾਮ ਨੂੰ ਆਉਂਦੇ। ਮਨਦੀਪ ਦਾ ਘਰ ਅਤੇ ਪਰਿਵਾਰ ਵਿੱਚ ਬਿਲਕੁਲ ਮੋਹ ਨਹੀਂ ਸੀ, ਨਾ ਕੋਈ ਕੰਮ ਕਰਦੀ ਸੀ। ਉਹ ਆਪਣੇ ਕਮਰੇ ਦੀ ਸਫਾਈ ਵੀ ਨਹੀਂ ਸੀ ਕਰਦੀ। ਬਲਵਿੰਦਰ ਕੌਰ ਦੇ ਭਰਾਵਾਂ ਨੇ ਉਸ ਦਾ ਮਾੜੇ ਸਮੇਂ ਵਿੱਚ ਬਹੁਤ ਸਾਥ ਦਿੱਤਾ ਸੀ। ਬਲਵਿੰਦਰ ਕੌਰ ਦੀ ਭਤੀਜੀ ਦਾ ਵਿਆਹ ਆ ਗਿਆ। ਬਲਵਿੰਦਰ ਕੌਰ ਦੇ ਭਰਾ ਨੇ ਰਾਜਦੀਪ ਤੋਂ ਇੱਕ ਲੱਖ ਰੁਪਇਆ ਉਧਾਰ ਮੰਗਿਆ।
ਪਰ ਮਨਦੀਪ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਬਲਵਿੰਦਰ ਕੌਰ ਨੂੰ ਬਹੁਤ ਗੁੱਸਾ ਆਇਆ, ਉਹ ਕੁਝ ਨਹੀਂ ਕਰ ਸਕਦੀ ਸੀ। ਫਿਰ ਮਨਦੀਪ ਨੇ ਬਲਵਿੰਦਰ ਕੌਰ ਦੀ ਭਤੀਜੀ ਦੇ ਵਿਆਹ ਜਾਣ 'ਤੇ ਆਪਣੇ ਕੱਪੜੇ ਬਣਾਉਣ ਲਈ ਕਿਹਾ ਤਾਂ ਬਲਵਿੰਦਰ ਕੌਰ ਕਹਿਣ ਲੱਗੀ, ਪੁੱਤ, ਅਜੇ ਤੇਰੇ ਵਿਆਹ ਨੂੰ ਤਿੰਨ ਮਹੀਨੇ ਹੋਏ ਆ, ਅਸੀਂ ਵੀ ਬਹੁਤ ਮਹਿੰਗੇ ਕੱਪੜੇ ਬਣਾਏ ਸੀ, ਤੇਰੇ ਮਾਂ-ਬਾਪ ਨੇ ਵੀ ਬਹੁਤ ਮਹਿੰਗੇ ਮਹਿੰਗੇ ਕੱਪੜੇ ਦਿੱਤੇ ਨੇ, ਉਹਨਾਂ ਕੱਪੜਿਆਂ ਨੂੰ ਸਿਲਵਾਈ ਕਰਾ ਲੈ ਅਤੇ ਇੱਕ ਅੱਧਾ ਸੂਟ ਬਣਾ ਲੈ ਜੇ ਨਹੀਂ ਸਰਦਾ ਤਾਂ, ਕਿਉਂਕਿ ਆਪਣਾ ਪੈਸਿਆਂ ਵੱਲੋਂ ਹੱਥ ਤੰਗ ਚੱਲ ਰਿਹਾ ਹੈ। ਮੈਂ ਤਾਂ ਆਪਣੀ ਦਵਾਈ ਵੀ ਨਹੀਂ ਸ ਲੈ ਸਕਦੀ ਕਿਉਂਕਿ ਆਪਣੇ ਕੋਲ ਪੈਸੇ ਨਹੀਂ। ਮਨਦੀਪ ਨੇ ਬਲਵਿੰਦਰ ਕੌਰ ਦੀ ਕੋਈ ਗੱਲ ਨਾ ਸੁਣੀ ਅਤੇ ਉਹ ਰਾਜਦੀਪ ਨੂੰ ਲੈ ਕੇ ਆਪਣੇ ਲਈ ਇੱਕ ਲੱਖ ਰੁਪਏ ਦਾ ਲਹਿੰਗਾ ਖਰੀਦ ਕੇ ਲੈ ਆਈ। ਬਲਵਿੰਦਰ ਕੌਰ ਨੂੰ ਇਹ ਸਭ ਕੁਝ ਦੇਖ ਕੇ ਬਹੁਤ ਬੁਰਾ ਲੱਗਿਆ, ਪਰ ਘਰ ਵਿੱਚ ਉਹ ਕਲੇਸ਼ ਨਹੀਂ ਪਾਉਣਾ ਚਾਹੁੰਦੀ ਸੀ। ਉਹ ਚੁੱਪ ਕਰ ਗਈ। ਮਨਦੀਪ ਆਪਣੇ 'ਤੇ ਵੱਧ ਖਰਚਾ ਕਰਕੇ ਇਹ ਸਾਬਿਤ ਕਰਦੀ ਸੀ ਬਲਵਿੰਦਰ ਕੌਰ ਦੇ ਸਾਹਮਣੇ ਕਿ ਰਾਜਦੀਪ ਇਸ ਟਾਈਮ ਪੂਰੀ ਤਰ੍ਹਾਂ ਮੇਰੀ ਮੁੱਠੀ ਵਿੱਚ ਹੈ। ਜਦੋਂ ਰਾਜਦੀਪ ਘਰੋਂ ਚਲਾ ਜਾਂਦਾ, ਬਲਵਿੰਦਰ ਕੌਰ ਨਾਲ ਉਹ ਲੜਾਈ ਝਗੜਾ ਕਰਦੀ, ਇੱਥੋਂ ਤੱਕ ਕਿ ਉਸ 'ਤੇ ਹੱਥ ਵੀ ਚੁੱਕ ਦਿੰਦੀ ਸੀ। ਬਲਵਿੰਦਰ ਕੌਰ ਰਾਜਦੀਪ ਨੂੰ ਦੱਸਦੀ ਤਾਂ ਉਹ ਆਪਣੀ ਮਾਂ ਦਾ ਗੱਲ ਦਾ ਸੱਚ ਨਾ ਮੰਨਦਾ, ਕਿਉਂਕਿ ਰਾਜਦੀਪ ਦੇ ਘਰ ਆਉਂਦਿਆਂ ਹੀ ਮਨਦੀਪ ਆਪਣਾ ਬੋਲਣ ਚੱਲਣ ਦਾ ਢੰਗ ਵਧੀਆ ਬਣਾ ਲੈਂਦੀ ਸੀ। ਜਦੋਂ ਬਲਵਿੰਦਰ ਕੌਰ ਵਾਰ-ਵਾਰ ਸ਼ਿਕਾਇਤ ਕਰਦੀ ਰਹੀ, ਇੱਕ ਦਿਨ ਰਾਜਦੀਪ ਨੇ ਘਰ ਵਿੱਚ ਚੋਰੀ ਕੈਮਰੇ ਲਗਵਾ ਦਿੱਤੇ, ਜਿਨ੍ਹਾਂ ਦਾ ਬਲਵਿੰਦਰ ਕੌਰ ਨੂੰ ਤਾਂ ਪਤਾ ਸੀ ਪਰ ਮਨਦੀਪ ਨੂੰ ਨਹੀਂ ਪਤਾ ਸੀ। ਰੋਜ਼ ਦੀ ਤਰ੍ਹਾਂ ਜਦੋਂ ਰਾਤ ਨੂੰ ਉਹ ਆਪਣੇ ਦੁਪਹਿਰ ਨੂੰ ਆਪਣੇ ਕੰਮ 'ਤੇ ਚਲਾ ਜਾਂਦਾ ਤਾਂ ਮਨਦੀਪ ਹਰ ਰੋਜ਼ ਬਲਵਿੰਦਰ ਕੌਰ ਦੀ ਕੁੱਟਮਾਰ ਕਰਦੀ। ਤਿੰਨ ਚਾਰ ਦਿਨਾਂ ਬਾਅਦ ਜਦੋਂ ਰਾਜਦੀਪ ਨੇ ਕੈਮਰੇ ਦੀ ਲੋਕੇਸ਼ਨ ਚੈੱਕ ਕੀਤੀ ਤਾਂ ਆਪਣੀ ਮਾਂ 'ਤੇ ਹੁੰਦੇ ਜੁਰਮ ਦੇਖ ਕੇ ਉਸ ਨੂੰ ਬਹੁਤ ਗੁੱਸਾ ਚੜ੍ਹਿਆ। ਉਸਨੇ ਆਪਣੇ ਪਿੰਡ ਦੀ ਪੰਚਾਇਤ ਇਕੱਠੀ ਕਰ ਲਈ, ਮਨਦੀਪ ਦੇ ਪੇਕਿਆਂ ਨੂੰ ਵੀ ਬੁਲਾ ਲਿਆ ਤੇ ਪੁਲਿਸ ਨੂੰ ਵੀ ਬੁਲਾ ਲਿਆ। ਮਨਦੀਪ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਮਨਦੀਪ ਨੇ ਰਾਜਦੀਪ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਥੋੜ੍ਹਾ ਟਾਈਮ ਰੁਕ, ਸਭ ਕੁਝ ਤੇਰੇ ਸਾਹਮਣੇ ਆ ਜਾਵੇਗਾ। ਜਦੋਂ ਸਾਰੇ ਜਾਣੇ ਇਕੱਠੇ ਹੋ ਗਏ ਤਾਂ ਰਾਜਦੀਪ ਨੇ ਕੈਮਰਿਆਂ ਦੀ ਲੋਕੇਸ਼ਨ ਸਭ ਨੂੰ ਚੈੱਕ ਕਰਵਾਈ। ਆਪਣੀ ਸੱਸ ਪ੍ਰਤੀ ਮਨਦੀਪ ਦਾ ਇਹ ਵਿਹਾਰ ਦੇਖ ਕੇ ਸਭ ਨੂੰ ਬਹੁਤ ਗੁੱਸਾ ਚੜ੍ਹਿਆ। ਮਨਦੀਪ ਦੇ ਮਾਂ-ਬਾਪ ਵੀ ਆਪਣੀ ਧੀ ਦੀ ਇਹ ਕਰਤੂਤ ਦੇਖ ਕੇ ਸ਼ਰਮ ਨਾਲ ਪਾਣੀ-ਪਾਣੀ ਹੋ ਗਏ। ਰਾਜਦੀਪ ਨੇ ਆਪਣੀ ਮਾਂ ਤੋਂ ਹੱਥ ਜੋੜ ਕੇ ਮਾਫ਼ੀ ਮੰਗੀ ਕਿ ਮਾਂ, ਜਦੋਂ ਤੂੰ ਮੇਰੇ ਕੋਲ ਮਨਦੀਪ ਦੀ ਸ਼ਿਕਾਇਤ ਕਰਦੀ ਸੀ ਤਾਂ ਮੈਂ ਤੇਰੀ ਗੱਲ ਮੰਨ ਲੈਣੀ ਸੀ, ਕਿਉਂਕਿ ਕਦੇ ਵੀ ਕੋਈ ਸੱਸ ਆਪਣੀ ਨੂੰਹ ਦਾ ਬੁਰਾ ਨਹੀਂ ਸੋਚਦੀ ਹੁੰਦੀ, ਪਰ ਮੇਰੇ ਤੇ ਮਨਦੀਪ ਦੇ ਪਿਆਰ ਦੀ ਪੱਟੀ ਬੱਝੀ ਸੀ। ਮੈਂ ਤੇਰੀ ਗੱਲ ਦਾ ਵਿਸ਼ਵਾਸ ਨਾ ਕਰਿਆ ਤੇ ਤੇਰੇ ਪਿਛਲੇ ਚਾਰ ਮਹੀਨਿਆਂ ਤੋਂ ਜ਼ੁਲਮ ਕਰਵਾਏ, ਉਸ ਦਾ ਜ਼ਿੰਮੇਵਾਰ ਮੈਂ ਹਾਂ। ਮਨਦੀਪ ਦੇ ਨਾਲ-ਨਾਲ ਮੈਨੂੰ ਵੀ ਸਜ਼ਾ ਦਿਓ। ਇੰਨਾ ਕਹਿ ਕੇ ਉਹ ਆਪਣੀ ਮਾਂ ਨੂੰ ਗਲਵੱਕੜੀ ਪਾ ਲਈ ਤੇ ਫੁੱਟ-ਫੁੱਟ ਕੇ ਰੋਣ ਲੱਗਾ। ਸਾਰੇ ਸਬੂਤ ਦੇਖਣ ਮਗਰੋਂ ਮਨਦੀਪ ਦੇ ਮਾਂ-ਬਾਪ ਨੇ ਵੀ ਮਨਦੀਪ ਨੂੰ ਜੇਲ੍ਹ ਭੇਜਣ ਲਈ ਕਹਿ ਦਿੱਤਾ। ਉਹ ਕਹਿਣ ਲੱਗੇ, ਇਹ ਸਾਡੀ ਧੀ ਨਹੀਂ, ਸਾਡਾ ਨੱਕ ਵਢਾ ਕੇ ਰੱਖ ਦਿੱਤਾ, ਇਸ ਨੂੰ ਜ਼ਰੂਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮਨਦੀਪ ਕੌਰ ਕੋਲ ਹੁਣ ਬੋਲਣ ਲਈ ਕੁਝ ਨਹੀਂ ਰਹਿ ਗਿਆ ਸੀ ਤੇ ਉਸ ਨੂੰ ਪੁਲਿਸ ਫੜ ਕੇ ਲੈ ਗਈ। ਰਾਜਦੀਪ ਆਪਣੀ ਮਾਂ ਨਾਲ ਇਹ ਵਾਅਦਾ ਕਰਕੇ ਅੱਗੇ ਦਾ ਟਾਈਮ ਖੁਸ਼ੀ ਨਾਲ ਬਿਤਾਉਣ ਲੱਗਿਆ ਕਿ ਮਾਂ, ਹੁਣ ਮੈਂ ਤੈਨੂੰ ਜ਼ਿੰਦਗੀ ਵਿੱਚ ਕਦੇ ਵੀ ਆਂਚ ਨਹੀਂ ਆਉਣ ਦੇਵਾਂਗਾ। ਮਨਦੀਪ ਜੇਲ੍ਹ ਦੀ ਚੱਕੀ ਪੀਸ ਰਹੀ ਸੀ। ਰਾਜਦੀਪ ਦੀ ਮਾਮੀ ਨੇ ਆਪਣੇ ਪੇਕੇ ਪਿੰਡੋਂ ਇੱਕ ਗਰੀਬ ਕੁੜੀ ਦਾ ਰਾਜਦੀਪ ਨੂੰ ਰਿਸ਼ਤਾ ਕਰਵਾ ਦਿੱਤਾ, ਜਿਹੜੀ ਕਿ ਗਰੀਬ ਘਰ ਦੀ ਤਾਂ ਜ਼ਰੂਰ ਸੀ, ਪਰ ਸੰਸਕਾਰੀ ਬਹੁਤ ਸੀ। ਸਿੰਪਲ ਤਰੀਕੇ ਨਾਲ ਰਾਜਦੀਪ ਦਾ ਦੂਸਰਾ ਵਿਆਹ ਕਰ ਦਿੱਤਾ। ਹੁਣ ਰਾਜਦੀਪ ਤੇ ਬਲਵਿੰਦਰ ਕੌਰ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਕੇ ਆਪਣੀ ਵਧੀਆ ਜ਼ਿੰਦਗੀ ਜਿਉਂ ਰਹੇ ਸੀ ਤੇ ਆਪਣੀ ਬੀਤ ਚੁੱਕੀ ਜ਼ਿੰਦਗੀ ਨੂੰ ਇੱਕ ਬੁਰਾ ਸੁਪਨਾ ਮੰਨ ਕੇ ਭੁਲਾ ਦਿੱਤਾ ਸੀ। ਅੱਜ ਬਲਵਿੰਦਰ ਕੌਰ ਆਪਣੇ ਪੁੱਤ ਰਾਜਦੀਪ ਨੂੰ ਕਹਿ ਰਹੀ ਸੀ ਕਿ ਪੁੱਤ, ਰੱਬ ਨਿਆਂ ਜ਼ਰੂਰ ਕਰਦਾ ਹੈ, ਉਹ ਸੱਚੇ ਬੰਦੇ ਦੀ ਜ਼ਰੂਰ ਮਦਦ ਕਰਦਾ ਹੈ। ਬਸ ਬੰਦੇ ਨੇ ਕਿਸੇ ਦਾ ਕਦੇ ਬੁਰਾ ਨਾ ਕੀਤਾ ਹੋਵੇ ਤਾਂ ਰੱਬ ਵੀ ਉਸ ਨਾਲ ਕਦੇ ਵੀ ਬੁਰਾ ਨਹੀਂ ਹੋਣ ਦਿੰਦਾ। ਉਹ ਉਸ ਇਨਸਾਨ ਦੀ ਜ਼ਰੂਰ ਮਦਦ ਕਰਦਾ ਹੈ ਤੇ ਇਨਸਾਫ ਦਿਵਾਉਂਦਾ ਹੈ, ਜਿਵੇਂ ਅੱਜ ਮੈਨੂੰ ਇਨਸਾਫ ਮਿਲ ਗਿਆ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਤੁਸੀਂ ਆਪਣੀ ਕੋਈ ਕਹਾਣੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।